ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। Dosto Is Video ਵਿੱਚ ਜਿਹੜੀ ਗੱਲ ਕਰਾਂਗੇ ਆਪਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਕਿ 10ਵੀਂ ਤੇ 12ਵੀਂ, ਜਿਵੇਂ ਕਿ ਤੁਹਾਨੂੰ ਪਤਾ ਕਿ 10ਵੀਂ 12ਵੀਂ ਦਾ ਰਿਜ਼ਲਟ ਆ ਚੁੱਕਿਆ ਗਾ ਤੇ ਹੁਣ ਉਹਨਾਂ ਦੇ ਜਿਹੜੇ rechecking ਦੇ ਫਾਰਮ ਨੇ ਉਹ ਭਰਨੇ ਸ਼ੁਰੂ ਹੋ ਚੁੱਕੇ ਨੇ। ਤਾਂ ਜਿਨ੍ਹਾਂ ਨੇ ਵੀ ਯਾਨੀ ਕਿ ਤੁਹਾਨੂੰ ਨੰਬਰ ਦਾ ਕੋਈ ਯਾਨੀ ਕਿ ਡਾਊਟ ਆ ਜਾਂ ਘੱਟ ਨੇ ਜਾਂ ਕਿਵੇਂ ਵੀ ਲਾ ਲਓ, rechecking ਕਰਵਾਉਣਾ ਚਾਹੁੰਦੇ ਹੋ ਤਾਂ rechecking ਦੇ ਫਾਰਮ ਤੁਸੀਂ ਹੁਣ ਭਰ ਸਕਦੇ ਹੋ। ਠੀਕ ਹੈ, ਫਾਰਮ ਕਿਵੇਂ ਭਰਨਾ ਕੋਈ ਡਿਟੇਲ ਦੱਸਾਂਗਾ ਜਾਣਕਾਰੀ। ਤੇ ਦੋਸਤੋ ਨਾਲ ਹੀ ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ ਜਲਦੀ ਜਲਦੀ ਦੋਸਤੋ, ਤੇ ਫਸਟ ਟਾਈਮ ਚੈਨਲ ਨੂੰ ਕਰ ਲਓ Subscribe. ਠੀਕ ਹੈ ਜੀ, ਕੋਈ ਤੁਹਾਡਾ ਕੁਐਸਚਨ ਨੀਚੇ ਕਮੈਂਟ ਕਰੋ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਚੱਲਦੇ ਹਾਂ ਆਪਾਂ ਆਫੀਸ਼ੀਅਲ ਵੈਬਸਾਈਟ ਤੇ, ਤੇ ਨਾਲ ਹੀ ਚੱਲਾਂਗੇ ਦੋਸਤੋ, ਦੱਸਾਂਗੇ ਕਿਵੇਂ ਕਿਵੇਂ ਇਹਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਉਹਦੇ ਲਈ ਤੁਹਾਨੂੰ, ਠੀਕ ਹੈ ਜੀ, ਜਾਣਾ ਆਪਣਾ ਉਹ ਗੂਗਲ ਦੇ ਵਿੱਚ, ਇੱਥੇ ਤੁਸੀਂ ਸਰਚ ਕਰੋਗੇ ਉਹ ਸਰਕਾਰੀ ਪੋਸਟਾਂ। ਠੀਕ ਹੈ, ਜੋ ਸਾਡੀ ਵੈਬਸਾਈਟ ਆ ਸਰਕਾਰੀ ਪੋਸਟਾਂ ਸਰਚ ਕਰ ਲੈਣੀ ਆ। ਇੱਥੇ ਆਉਣ ਤੋਂ ਬਾਅਦ ਤੁਸੀਂ ਦੇਖੋਗੇ ਇੱਥੇ ਪੰਜਾਬ ਸੈਕਸ਼ਨ ਤੇ ਚਲੇ ਜਾਣਾ। ਇੱਥੇ ਜਾਣ ਤੋਂ ਬਾਅਦ rechecking ਦੀ ਆਪਸ਼ਨ ਆ ਰਹੀ ਹੈ ਜੀ, ਇੱਥੇ ਕਲਿੱਕ ਕਰੋਗੇ ਤੇ ਦੇਖੋਗੇ rechecking ਦੇ ਜਿਹੜੇ ਫਾਰਮ ਨੇ ਇਹ ਭਰਨਾ ਸ਼ੁਰੂ ਹੋ ਚੁੱਕੇ ਨੇ। ਹਦਾਇਤਾਂ ਵਗੈਰਾ ਇੱਕ ਵਾਰੀ ਪੜ੍ਹ ਲਓ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਆਫੀਸ਼ੀਅਲ ਵੈਬਸਾਈਟ ਤੇ ਵਿਜ਼ਿਟ ਕਰਾਂਗੇ। ਇੱਥੇ ਲਿਖਿਆ ਆਨਲਾਈਨ ਅਪਲਾਈ, ਇੱਥੇ ਕਲਿੱਕ ਕਰਾਂਗੇ। ਠੀਕ ਹੈ ਜੀ, ਤਾਂ ਹੁਣ ਆਪਾਂ ਆ ਚੁੱਕੇ ਹਾਂ ਆਫੀਸ਼ੀਅਲ ਵੈਬਸਾਈਟ ਤੇ। ਤੁਸੀਂ ਸਾਈਡ ਤੇ ਯਾਨੀ ਕਿ ਇਹਦੀ ਡਿਟੇਲ ਆ ਜਿਹੜੀ ਇਹ ਚੈੱਕ ਕਰ ਸਕਦੇ ਹੋ। ਜਿਵੇਂ ਕਲਿੱਕ ਕਰਾਂਗੇ ਆਪਾਂ ਨੋਟੀਫਿਕੇਸ਼ਨ ਪੰਜਾਬ ਸਕੂਲ ਸਿੱਖਿਆ ਬੋਰਡ। ਠੀਕ ਹੈ ਜੀ, ਜਿਵੇਂ ਕਿ ਦੱਸਿਆ ਗਿਆ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਸਾਲਾਨਾ ਪ੍ਰੀਖਿਆ ਪੂਰੇ ਵਿਸ਼ਾ ਸਮੇਤ, ਯਾਨੀ ਕਿ ਪੂਰੇ ਵਿਸ਼ਾ ਸਮੇਤ ਓਪਨ ਸਕੂਲ ਰੀਪੀਅਰ ਵਾਧੂ ਵਿਸ਼ਾ ਤੇ ਕਾਰਜਗੁਜ਼ਾਰੀ ਯਾਨੀ ਕਿ ਐਡੀਸ਼ਨ ਵਾਲੇ ਸੀ ਕੋਈ ਸਬਜੈਕਟ ਵਾਲੇ, ਤੇ 12ਵੀਂ ਸ਼੍ਰੇਣੀ ਦਾ ਨਤੀਜਾ ਯਾਨੀ ਕਿ 14/5 ਤੇ 10ਵੀਂ ਦਾ ਨਤੀਜਾ ਜਿਹੜਾ ਹੈਗਾ 16/5 ਨੂੰ ਘੋਸ਼ਿਤ ਕੀਤਾ ਜਾ ਚੁੱਕਾ ਹੈ। ਠੀਕ ਹੈ ਜੀ, ਇਹਨਾਂ ਪ੍ਰੀਖਿਆ ਨਾਲ ਸੰਬੰਧਿਤ ਜਿਹੜਾ ਨਤੀਜਾ ਸੀ ਇਸ ਤਰੀਕੇ ਨੂੰ ਆ ਚੁੱਕਿਆ ਸੀ। ਉਸ ਤੋਂ ਬਾਅਦ ਕਿ ਇਹਨਾਂ ਪ੍ਰੀਖਿਆ ਨਾਲ ਸੰਬੰਧਿਤ ਵਿਦਿਆਰਥੀ ਜੇਕਰ ਰੀਚੈਕ ਕਰਾਉਣਾ ਚਾਹੁੰਦੇ ਹੋ ਤਾਂ ਆਨਲਾਈਨ ਜਿਹੜੀ ਫੀਸ ਫਾਰਮ ਭਰਨ ਦੀ ਫੀਸ ਦੀ ਜਿਹੜੀ ਮਿਤੀ ਆ ਉਹ 21 ਤੋਂ ਅੱਜ ਯਾਨੀ ਕਿ ਅੱਜ ਤੋਂ ਸ਼ੁਰੂ ਹੋ ਗਈ ਤੇ 4/6 ਯਾਨੀ ਕਿ 4 ਜੂਨ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਜਿਹੜਾ ਵੀ ਵਿਦਿਆਰਥੀ ਨੇ ਆਨਲਾਈਨ ਫਾਰਮ ਫੀਸ ਉਪਰੰਤ ਜਿਹੜਾ ਪ੍ਰਿੰਟ ਆਊਟ ਆ ਉਹ ਆਪਣੇ ਕੋਲ ਰੱਖਣਗੇ ਜੀ। ਉਸ ਤੋਂ ਬਾਅਦ ਹਾਰਡ ਕਾਪੀ ਜਿਹੜੀ ਆ ਉਹ ਦਫ਼ਤਰ ਜਮ੍ਹਾਂ ਕਰਾਉਣ ਦੀ ਜ਼ਰੂਰਤ ਨਹੀਂ ਗੀ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਵਧੇਰੇ ਜਾਣਕਾਰੀ ਵੈਬਸਾਈਟ 'ਤੇ ਤੁਸੀਂ ਵਿਜ਼ਿਟ ਕਰਕੇ ਪ੍ਰਾਪਤ ਕਰ ਸਕਦੇ ਹੋ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਤੁਸੀਂ ਜੋ ਰਜਿਸਟ੍ਰੇਸ਼ਨ 'ਤੇ ਆ ਜਾਣਾ, ਇੱਥੇ ਦੇਖੋਗੇ ਇੱਥੇ ਆਪਾਂ ਨੂੰ ਰਜਿਸਟ੍ਰੇਸ਼ਨ ਕਰਨਾ ਪਊ ਫਾਰਮ। ਠੀਕ ਆ, ਇਹ ਹਦਾਇਤਾਂ ਨੇ ਜਿਹੜੀਆਂ ਜੀ ਉਹ ਇੱਕ ਵਾਰੀ ਤੁਸੀਂ ਦੇਖ ਲਓ, ਜੋ ਫੀਸ ਵਗੈਰਾ ਦੱਸੀ ਗਈ ਹੈ। ਦੇਖੋ 500 ਰੁਪਏ ਦੀ 500 ਉੱਤਰ ਦੇਖ ਲਿਆ ਨਾ, ਉੱਤਰ ਪੱਤਰੀ ਦੀ ਫੋਟੋ ਕਾਪੀ ਪ੍ਰਾਪਤ ਕਰਨ ਲਈ ਪ੍ਰੋਸੈਸਿੰਗ ਫੀਸ 500 ਹੈਗੀ, 2 ਰੁਪਏ ਪ੍ਰਤੀ ਕਾਪੀ ਫੋਟੋ ਕਾਪੀ ਹੈ ਜੀ। ਠੀਕ ਹੈ ਜੀ, ਇਹ ਕਰਨ ਤੋਂ ਬਾਅਦ ਉਹਦੇ ਆਪਾਂ ਸਬਮਿਟ ਕਰਾਂਗੇ। ਉਸ ਤੋਂ ਬਾਅਦ ਅੱਗੇ ਜਾ ਕੇ ਜੋ ਵੀ ਅਪਲਾਈ ਕਰਨਾ, ਕਲਾਸ 10th ਕਰਨੀ ਆ ਐਡਮਿਸ਼ਨ ਕਾਹਦੀ ਸੀ, ਰੈਗੂਲਰ ਜਾਂ ਓਪਨ ਜਾਂ ਪ੍ਰਾਈਵੇਟ ਹੈ, ਉਹ roll number, email, mobile number ਭਰੋਗੇ, ਉਸ ਤੋਂ ਬਾਅਦ ਰਜਿਸਟਰ ਕਰੋਗੇ, ਠੀਕ ਹੈ। ਇਸ ਤਰ੍ਹਾਂ ਤੁਸੀਂ ਬੜੀ ਆਸਾਨੀ ਨਾਲ ਯਾਨੀ ਕਿ ਜੋ ਰੀਚੈਕਿੰਗ ਦੇ ਨੇ ਫਾਰਮ ਅਪਲਾਈ ਕਰ ਸਕਦੇ ਹੋ। ਨਾਲ ਹੀ ਤੁਹਾਨੂੰ ਦੱਸਣਾ ਚਾਹੁੰਦਾ ਦੋਸਤੋ, ਜੇਕਰ ਤੁਸੀਂ ਇੱਕ ਸਰਕਾਰੀ ਪੋਸਟਾਂ ਦੀ ਕਲਾਸ ਦੇ ਵਿੱਚੋਂ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਕੀ ਸਾਡੀ sarkariposta ਵੈਬਸਾਈਟ ਡੇਲੀ ਵਿਜ਼ਿਟ ਕਰੋ ਤੇ ਨਾਲ ਹੀ WhatsApp channel ਨੂੰ ਜੁਆਇਨ ਕਰ ਲਓ ਤਾਂ ਕਿ ਤੁਹਾਨੂੰ ਹਰ ਇੱਕ ਜਿਹੜੀ ਅਪਡੇਟ ਟਾਈਮ ਟੂ ਟਾਈਮ ਮਿਲਦੀ ਰਹੇ। ਤੇ YouTube channel ਨੂੰ ਜਰੂਰ ਫੋਲੋ ਤੇ Subscribe ਕਰੋ, ਆਪਣੇ ਫਰੈਂਡ ਸਰਕਲ 'ਚ ਸ਼ੇਅਰ ਵੀ ਕਰੋ, ਠੀਕ ਹੈ ਜੀ। ਲਾਈਕ, ਕਮੈਂਟ, thanks ਦੋਸਤੋ ਬਹੁਤ, ਜਿਹੜਿਆਂ ਨੇ ਆਲਰੇਡੀ ਚੈਨਲ ਨੂੰ Subscribe ਕੀਤਾ ਹੋਇਆ ਜੀ। ਧੰਨਵਾਦ।